ਸਾਡੀਆਂ punjab sarkar ਨੇ ਜੋ ਸਾਨੂੰ ਜੁਆਇਨਿੰਗ ਲੈਟਰ ਸੀਗਾ, ਉਹ ਸਾਡਾ 4600 ਬਣਦਾ ਸੀ ਪੇ ਗ੍ਰੇਡ, ਜਿਹੜਾ ਕਿ ਸਰਕਾਰ ਨੇ ਸਾਨੂੰ 29,200 ਦਿੱਤਾ ਹੈ। ਜੋ ਕਿ ਜੁਆਇਨਿੰਗ ਲੈਟਰ ਜਿਹੜਾ ਸੀਗਾ ਉਹ ਸਾਡਾ ਦਿੱਤਾ, ਸਕੇਲ ਸਾਡਾ ਕੁਛ ਸੀਗਾ, ਦਿੱਤਾ ਸਰਕਾਰ ਨੇ ਕੁਛ ਹੈ, ਜਿਹਦੇ ਨਾਲ ਕੋਈ ਸੰਤੁਸ਼ਟ ਨਹੀਂ ਹੈ। ਇੰਨੀ ਮਹਿੰਗਾਈ ਹੈ ਜਿਸ ਕਰਕੇ ਵੀ ਸਰਕਾਰ ਮਤਲਬ ਕਿ ਸਟਾਫ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਸਰਕਾਰ ਅੱਗੇ ਤਾਂ ਹੀ ਅਸੀਂ ਗੁਹਾਰ ਲਾ ਰਹੇ ਹਾਂ ਵੀ ਸਾਡੀ ਜਿਹੜੇ ਸਾਡੇ ਨਾਲ ਸੈਲਰੀ ਤੁਸੀਂ ਸਕੇਲ ਦਿੱਤਾ, ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਉਹ ਸਾਨੂੰ ਉਨੀ ਸਕੇਲ ਮਿਲਣਾ ਚਾਹੀਦਾ ਜੀ। ਸਾਡੇ ਨਾਲ ਦੇ ਪਰਸਨ ਕੰਮ ਕਰ ਰਹੇ ਆ, ਉਹਨਾਂ ਦੀ ਸੈਲਰੀ 55, 60, 60 ਹਜ਼ਾਰ ਰੁਪਏ ਹੈ, ਸਾਡੀ 29,000 ਹੀ ਸੈਲਰੀ ਹੈ ਜੀ। ਉਸ ਦੇ ਕਾਰਨ ਫਿਰ ਅਸੀਂ ਪ੍ਰੋਟੈਸਟ ਕੀਤਾ ਵੀ ਸਾਡੀ ਸੈਲਰੀ ਨਹੀਂ, ਸੈਲਰੀ ਸਾਡਾ ਕੁਝ ਗੁਜ਼ਾਰਾ ਨਹੀਂ ਹੋ ਰਿਹਾ ਸਰ।
ਇਹ ਲੜਕਾ ਨੌਜਵਾਨ ਹੈ, ਇਹ ਉੱਪਰ ਚੜ੍ਹਿਆ ਆਪਣੀ ਮੰਗਾਂ ਦੇ ਸੰਬੰਧ ਚ। ਥੱਲੇ ਨਰਸਿੰਗ ਸਟਾਫ ਵੱਲੋਂ ਧਰਨਾ ਦਿੱਤਾ ਜਾ ਰਿਹਾ।
ਸਰ, ਮੇਰਾ ਨਾਮ ਕਮਲਦੀਪ ਹੈਗਾ, ਮੈਂ ਇੱਕ ਸਟਾਫ ਨਰਸ ਹੈਗਾ। ਇਹ ਜਿੰਨਾ ਵੀ ਸਾਡਾ ਸਾਰਾ ਸਟਾਫ ਨਰਸਿੰਗ ਸਟਾਫ ਹੈਗਾ, ਇੱਕ ਸਾਡੇ ਨਾਲ ਦਾ ਉੱਪਰ ਚੜਿਆ ਹੈਗਾ ਟੈਂਕੀ ਦੇ, ਕਿਉਂਕਿ ਉਹਦਾ ਨਾਮ ਅੰਕੁਰ ਹੈਗਾ, ਸਟਾਫ ਨਰਸ ਹੈ ਉਹ ਵੀ।
ਕੀ ਨਾਮ ਕੀ ਹੈ ਜੀ? ਕਿੰਨੇ ਕੁ ਵਜੇ ਚੜ੍ਹੇ ਜੀ?
ਇਹਨੂੰ ਹੋ ਗਏ ਜੀ 2-3 ਘੰਟੇ ਹੋ ਗਏ ਉੱਪਰ ਚੜੇ ਇਹਨੂੰ। ਉਹ ਆਵਦੀ ਮੰਗਾਂ ਲਈ ਚੜਿਆ ਜੀ।
ਮੰਗਾਂ ਕੀ ਨੇ ਜੀ?
ਮੰਗਾਂ ਹੈ ਸਾਡੀਆਂ, punjab sarkar ਨੇ ਜੋ ਸਾਨੂੰ ਜੁਆਇਨਿੰਗ ਲੈਟਰ ਸੀਗਾ ਉਹ ਸਾਡਾ 4600 ਬਣਦਾ ਸੀ ਪੇ ਗ੍ਰੇਡ, ਜਿਹੜਾ ਕਿ ਸਰਕਾਰ ਨੇ ਸਾਨੂੰ 29,200 ਦਿੱਤਾ ਹੈ। ਜੋ ਕਿ ਜੁਆਇਨਿੰਗ ਲੈਟਰ ਜਿਹੜਾ ਸੀਗਾ ਉਹ ਸਾਡਾ ਦਿੱਤਾ, ਸਕੇਲ ਸਾਡਾ ਕੁਛ ਸੀਗਾ, ਦਿੱਤਾ ਸਰਕਾਰ ਨੇ ਕੁਛ ਹੈ, ਜਿਹਦੇ ਨਾਲ ਕੋਈ ਸੰਤੁਸ਼ਟ ਨਹੀਂ ਹੈ। ਵੀ ਇੰਨੀ ਮਹਿੰਗਾਈ ਹੈ ਜਿਸ ਕਰਕੇ ਵੀ ਸਰਕਾਰ ਮਤਲਬ ਕਿ ਸਟਾਫ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਇਹ ਸਰਕਾਰ ਅੱਗੇ ਤਾਂ ਹੀ ਅਸੀਂ ਗੁਹਾਰ ਲਾ ਰਹੇ ਹਾਂ ਵੀ ਸਾਡੀ ਜਿਹੜੇ ਸਾਡੇ ਨਾਲ ਸੈਲਰੀ ਤੁਸੀਂ ਸਕੇਲ ਦਿੱਤਾ, ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਉਹ ਸਾਨੂੰ ਉਨੀ ਸਕੇਲ ਮਿਲਣਾ ਚਾਹੀਦਾ ਜੀ।
ਕਿੰਨੇ
ਇੰਨੀ ਸੈਲਰੀ ਉਹਨਾਂ ਦੇ
ਸੈਲਰੀ
ਕਦੋਂ ਜੁਆਇਨਿੰਗ, ਕਿੰਨੇ ਕੁ ਚਿਰ ਹੋਈ ਜੀ ਤੁਹਾਡੀ?
ਰੈਂਟ ਦੇ ਵਿੱਚ ਨਿਕਲ ਜਾਂਦੀ ਹੈ।
ਹਾਂਜੀ, ਜੁਆਇਨਿੰਗ 3 ਸਾਲ ਹੋ ਗਏ ਜੀ, ਪਰ ਸੈਲਰੀ ਸਾਡੀ ਹਾਲੇ ਤੱਕ ਕੋਈ ਨਹੀਂ ਵਧੀ ਸਰ।
ਜੁਆਇਨਿੰਗ ਕਦੋਂ ਹੋਈ ਹੈਗੀ?
ਸੈਲਰੀ ਉਨੀ ਹੈ, 29,200 ਆ ਰਹੀ ਹੈ ਸਰ।
ਕਿੰਨੀ ਸੈਲਰੀ ਹੈ ਜੀ ਤੁਹਾਡੀ? ਅੱਛਾ ਜੀ। ਤੇ ਤੁਸੀਂ ਮੰਗ ਕਿੰਨੇ ਦੀ ਕਰ ਰਹੇ ਹੋ?
ਜੋ ਕਿ ਮੰਗ ਸਾਡੀ ਹੈ 4600 ਪੇ ਗ੍ਰੇਡ ਹੈ ਜੀ, ਜਿਹਦੇ ਨਾਲ ਸਾਡੀ
46,000।
ਜੋ ਕਿ ਸਾਨੂੰ ਨਹੀਂ ਮਿਲ ਰਿਹਾ।
ਜੋ ਕਿ ਸਾਨੂੰ ਨਹੀਂ ਮਿਲ ਰਿਹਾ ਜੀ।
46,000।
4600।
ਪੇ ਗ੍ਰੇਡ ਹੈ ਜੀ 4600।
ਅੱਛਾ ਜੀ।
ਹਾਂਜੀ,
ਉਹ ਕੀ ਹੁੰਦਾ ਜੀ 4600 ਰੁਪਏ?
ਉਹਦੇ ਨਾਲ ਸਰ ਸਾਡੀ ਸੈਲਰੀ ਜਿਵੇਂ ਸਾਡੇ ਨਾਲ ਦੇ ਪਰਸਨ ਕੰਮ ਕਰ ਰਹੇ ਆ, ਉਹਨਾਂ ਦੀ ਸੈਲਰੀ 55, 60, 60 ਹਜ਼ਾਰ ਰੁਪਏ ਹੈ, ਸਾਡੀ 29,000 ਹੀ ਸੈਲਰੀ ਹੈ ਜੀ। ਉਸ ਦੇ ਕਾਰਨ ਫਿਰ ਅਸੀਂ ਪ੍ਰੋਟੈਸਟ ਕੀਤਾ ਵੀ ਸਾਡੀ ਸੈਲਰੀ ਨਹੀਂ, ਸੈਲਰੀ ਸਾਡਾ ਕੁਝ ਗੁਜ਼ਾਰਾ ਨਹੀਂ ਹੋ ਰਿਹਾ ਸਰ। ਔਰ ਸਾਡਾ ਇਹਨਾਂ ਰੂਮ ਡਬਲ ਡਬਲ ਸੈਲਰੀਆਂ ਨਾਲ ਦੀਆਂ ਸਾਡੀ ਸਰ, ਨਾਲ ਦੇ ਸੂਬਿਆਂ ਸਰ ਸੈਲਰੀ ਸਾਰਿਆਂ ਦੀ ਜ਼ਿਆਦਾ ਹੈ, ਸਾਡੀ ਸਭ ਤੋਂ ਘੱਟ ਸੈਲਰੀ ਹੈ ਜੀ।
ਥੱਲੇ ਡਬਲ ਡਬਲ ਸੈਲਰੀਆਂ ਚੱਲ ਰਹੀਆਂ ਨੇ, ਕੰਮ ਤਾਂ ਸੇਮ ਹੀ ਹੈ।
ਹੁਣ ਜਿਹੜਾ ਚੜ੍ਹਿਆ ਹੈ ਜੀ, ਉਹਦਾ ਕੀ ਨਾਮ ਹੈ?
ਉਹਦਾ ਨਾਮ ਅੰਕੁਰ ਹੈ ਸਰ।
ਇਕੱਲਾ ਹੀ ਹੈ ਜੀ?
ਹਾਂਜੀ, ਇਕੱਲੇ ਨਾਲ ਦੋਸਤ।
ਕਿੰਨੇ ਕੁ ਵਜੇ ਦਾ ਚੜ੍ਹਿਆ ਹੈਗਾ?
ਇਹਨੂੰ ਹੋ ਗਏ ਜੀ 3 ਘੰਟੇ ਹੋ ਗਏ ਜੀ।
ਕੋਈ ਗੱਲਬਾਤ ਵਾਸਤੇ ਆਇਆ ਹੋਵੇ?
ਹਾਂ ਸਰ, ਮੀਡੀਆ ਹੀ ਆ ਰਿਹਾ ਸੀ, ਬਾਕੀ ਤਾਂ ਕੋਈ ਨਹੀਂ ਆਇਆ ਸਰ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਕੋਈ ਤੁਹਾਡੇ ਵੱਲੋਂ ਕੋਈ ਰੱਖੀ ਗਈ ਹੈ ਮੰਗ ਕਿਤੇ?
ਹਾਂਜੀ ਸਰ, ਪਹਿਲਾਂ ਅਸੀਂ ਬਹੁਤ ਵਾਰੀ ਮੀਟਿੰਗਾਂ ਵੀ ਕਰੀਆਂ ਸਰ।
ਬਹੁਤ ਵਾਰ, ਬਹੁਤ ਵਾਰ।
ਅਸੀਂ 4 ਸਾਲ ਤੋਂ ਮੀਟਿੰਗਾਂ ਹੀ ਕਰਦੇ ਆ ਰਹੇ ਹਾਂ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਸਰ।
ਕਿੰਨੇ ਜਣੇ ਹੋ ਤੁਸੀਂ ਸਾਰੇ ਬਾਈ?
ਅਸੀਂ ਸਰ ਇੱਥੇ 200 ਜਣੇ ਹੈਗੇ ਜੀ ਸਾਡਾ।
ਰਜਿੰਦਰਾ ਹਸਪੀਟਲ ਦੇ?
ਹਰਜਿੰਦਰਾ ਹਸਪਤਾਲ ਸਰ, ਨਰਸਿੰਗ ਸਟਾਫ ਹੈਗੇ ਜੀ ਅਸੀਂ। ਠੀਕ ਹੈ ਸਰ।
ਇਹ ਨਰਸਿੰਗ ਸਟਾਫ ਦਾ ਇਹ ਮੁਲਾਜ਼ਮ ਹੈ। ਇਹ ਲੜਕਾ ਨੌਜਵਾਨ ਹੈ, ਇਹ ਉੱਪਰ ਚੜ੍ਹਿਆ ਆਪਣੀ ਮੰਗਾਂ ਦੇ ਸੰਬੰਧ 'ਚ। ਥੱਲੇ ਨਰਸਿੰਗ ਸਟਾਫ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਇਸ ਸੰਬੰਧ 'ਚ ਐਸਡੀਐਮ ਸਾਹਿਬ ਵੀ ਮੌਕੇ ਤੇ ਹਾਜ਼ਰ ਨੇ ਤੇ ਰਜਿੰਦਰਾ ਹਸਪੀਟਲ ਦੇ MS ਸਾਹਿਬ ਨੇ, ਉਹ ਇਹਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਜੋ ਇਹਨਾਂ ਦੀਆਂ ਮੰਗਾਂ ਸੰਬੰਧੀ ਗੱਲਬਾਤ ਜਾਰੀ ਹੈ, ਜੋ ਜਲਦੀ ਮਸਲੇ ਦਾ ਹੱਲ ਕੱਢ ਲਿਆ ਜਾਵੇਗਾ।
ਸਰ, ਕਿੰਨੇ ਬੱਚੇ ਨੇ ਜੀ ਉੱਪਰ ਇਹ ਜਿਹੜੇ ਮੈਡੀਕਲ ਸਟਾਫ?
ਨਹੀਂ ਵੀ ਜਿਹੜੇ ਨਰਸਿੰਗ ਸਟਾਫ ਦਾ ਇੱਕ ਹੀ ਸਟੂਡੈਂਟ ਚੜ੍ਹਿਆ ਹੈ, ਬਾਕੀ ਤਾਂ ਉਹਦੇ ਨਾਲ ਹੀ ਨੇ। ਚੌਥੇ ਫਲੋਰ ਤੇ ਜਿਹੜਾ ਮਲਟੀ ਸਟੋਰੀ ਪਾਰਕਿੰਗ ਉੱਤੇ ਚੜ੍ਹੇ ਨੇ ਰਜਿੰਦਰਾ ਹਸਪੀਟਲ ਦਾ।
ਸਰ, ਕੋਈ ਗੱਲਬਾਤ ਹੋਈ ਹੈ ਜੀ ਇਹਨਾਂ ਦੇ ਨਾਲ ਵੀ?
ਚੱਲ ਰਹੀ ਹੈ ਜੀ, ਗੱਲਬਾਤ ਚੱਲ ਰਹੀ ਹੈ, ਜਲਦੀ ਹੀ ਇਹਦਾ ਰਿਜ਼ਲਟ ਕੱਢਿਆ ਜਾਵੇਗਾ।
ਕਿੰਨੇ ਕੁ ਵਜੇ ਚੜ੍ਹੇ ਸਰ ਇਹ?
ਇੱਕ ਘੰਟਾ ਪਹਿਲਾਂ ਕਰੀਬ ਚੜ੍ਹਿਆ।